ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਇੱਕ ਸੀਨੀਅਰ SHO ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ ਤੇ ਇਸ SHO ਦੇ ਉੱਪਰ ਇਹ ਦੋਸ਼ ਨੇ ਕਿ ਇਹਨੇ ਸਿਰਫ 10 ਸਾਲ ਦੇ ਵਿੱਚ 100 ਕਰੋੜ ਤੋਂ ਵੱਧ ਦੀ ਜਾਇਦਾਦ ਬਣਾਈ ਹੈ। ਇਹ SHO ਲੱਗਾ ਕਿੱਥੇ ਸੀ, ਡਿਊਟੀ ਕਿੱਥੇ ਸੀ, ਫੜਿਆ ਕਿਹਨੇ ਹੈ ਔਰ ਇੰਨੀ ਜਾਇਦਾਦ ਪ੍ਰਾਪਰਟੀ ਬਣਾਈ ਕਿਹੜੇ ਹਿਸਾਬ ਦੇ ਨਾਲ ਹੈ, ਉਹ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਅਕਾਲੀ ਦਲ ਦਾ ਇੱਕ ਸੀਨੀਅਰ ਆਗੂ ਗ੍ਰਿਫਤਾਰ ਕਰ ਲਿਆ ਗਿਆ ਹੈ। ਕਿੱਥੇ ਤੇ ਕਿਵੇਂ, ਉਹ ਅੱਗੇ ਤੁਹਾਨੂੰ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਤੇ ਸਿੰਡੀਕੇਟ ਭੰਗ ਕੀਤੀ ਗਈ ਸੀ, ਕੇਂਦਰ ਸਰਕਾਰ ਨੇ ਉਹ ਫੈਸਲਾ ਵਾਪਸ ਲੈ ਲਿਆ। ਵਾਪਸ ਲੈਣਾ ਪਿਆ ਕਿਉਂਕਿ ਸੰਘਰਸ਼ ਬਹੁਤ ਵੱਡਾ ਹੋ ਗਿਆ ਸੀ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਇੱਕ SHO, ਇੱਕ ਸੀਨੀਅਰ SHO ਜਿਹੜਾ ਥਾਣੇ ਦਾ, ਉਹਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। 100 ਕਰੋੜ ਤੋਂ ਵੱਧ ਦੀ ਜਾਇਦਾਦ ਬਣਾਉਣ ਦੇ ਉਹਦੇ ਤੇ ਦੋਸ਼ ਲੱਗੇ ਨੇ। ਇੱਕ ਸਿੱਟ ਜਾਂਚ ਟੀਮ SIT ਗਠਿਤ ਕਰ ਦਿੱਤੀ ਗਈ ਹੈ ਉਹਦੀ ਜਾਂਚ ਕਰਨ ਦੇ ਲਈ। ਉਹਦੇ ਨਾਲ ਸੰਬੰਧਿਤ ਕਈ ਸਾਰੇ ਦਸਤਾਵੇਜ਼ ਜਿਹੜੇ ਆ, ਉਹ ਵਿਜੀਲੈਂਸ ਦੱਸ ਰਹੀ ਹੈ ਕਿ ਮਿਲੇ ਨੇ। ਇਹ ਜਿਹੜਾ SHO ਆ, ਇਹਦਾ ਨਾਂ ਹੈ ਰਿਸ਼ੀਕਾਂਤ ਸ਼ੁਕਲਾ ਔਰ ਇਹ SHO ਜਦੋਂ ਪੰਜਾਬ ਦੇ ਵਿੱਚ DIG Bhullar ਦੀ ਗ੍ਰਿਫਤਾਰੀ ਦਾ ਰੌਲਾ ਪਿਆ ਤਾਂ ਉਸ ਤੋਂ ਬਾਅਦ ਫੜਿਆ ਗਿਆ ਔਰ DIG Bhullar ਦੇ ਕੋਲੋਂ ਇੰਨੀ ਵੱਡੀ ਪੱਧਰ ਤੇ ਪੈਸੇ ਤੇ ਜਾਇਦਾਦਾਂ ਮਿਲਣ ਦੇ ਖੁਲਾਸੇ CBI ਕਰ ਰਹੀ ਆ। ਤੇ ਇਹ ਜਿਹੜਾ SHO ਹੁਣ ਇਹ ਕਾਨਪੁਰ ਦੇ ਮੇਨਪੁਰੀ ਦੇ ਵਿੱਚ ਤਾਇਨਾਤ ਸੀਗਾ ਔਰ ਇਹਨੂੰ ਜਦੋਂ ਫੜਿਆ ਗਿਆ ਤਾਂ ਹੁਣ ਇਹਦੀਆਂ ਵਿਜੀਲੈਂਸ ਦੇ ਮੁਤਾਬਕ ਇਹਦੇ ਤੇ ਜਿਹੜੇ ਦੋਸ਼ ਨੇ ਕਿ 100 ਕਰੋੜ ਰੁਪਈਏ ਦੀ ਜਾਇਦਾਦ ਇਹਨੇ ਬਣਾਈ ਔਰ ਬਣਾਈ ਕਿਵੇਂ? ਰਿਸ਼ਵਤਖੋਰੀ ਨਾਲ, ਭ੍ਰਿਸ਼ਟਾਚਾਰੀ ਨਾਲ, ਉਸੇ ਤਰ੍ਹਾਂ ਦੇ ਦੋਸ਼ ਜਿਵੇਂ ਦੇ DIG Bhullar ਤੇ। ਹੁਣ ਨਜਾਇਜ਼ ਝੂਠੇ ਕੇਸ ਪਾ ਪਾ ਕੇ, ਫਰਜ਼ੀ ਕੇਸ ਪਾ ਪਾ ਕੇ, ਲੋਕਾਂ ਨੂੰ ਡਰਾ ਡਰਾ ਕੇ ਤੇ ਜਾਇਦਾਦ ਬਣਾਈ ਗਈ ਇਸ SHO ਵੱਲੋਂ। ਹੁਣ ਸੋਚਣ ਵਾਲਾ ਸਵਾਲ ਮਿੱਤਰੋ ਇਹ ਆ, ਜੇ ਇੱਕ ਆਮ SHO ਜਿਹੜਾ ਉਹ ਆਪਣੇ ਦੇਸ਼ ਦੇ ਵਿੱਚ 100-100 ਕਰੋੜ ਦੀ ਜਾਇਦਾਦ ਸਿਰਫ 10-10 ਸਾਲਾਂ 'ਚ ਬਣਾਈ ਫਿਰਦਾ, ਤਾਂ ਫਿਰ ਕਿੰਨੇ ਵੱਡੇ ਪੱਧਰ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਵਢਿਆ ਜਾ ਰਿਹਾ। ਇੰਨੀ ਵੱਡੇ ਪੱਧਰ ਤੇ ਰਿਸ਼ਵਤਖੋਰੀ, ਇਹ ਬਹੁਤ ਵੱਡਾ ਮਾਮਲਾ ਹੈ। ਹੁਣ ਉਹ ਤਾਂ ਇੱਕ SHO ਹੈ, ਪਰ ਉਸ ਤੋਂ ਉੱਪਰ ਜਿਹੜੇ DSP, ਜਿਹੜੇ SP, ਜਿਹੜੇ SSP, ਜਿਹੜੇ DIG, ਜਿਹੜੇ IG ਤੇ DGP ਤੱਕ ਜੇ ਪੁਲਿਸ 'ਚ ਆਪਾਂ ਵੇਖੀਏ ਤਾਂ ਕੀ ਕੁਛ ਬਣਾਇਆ ਜਾ ਰਿਹਾ ਹੋਵੇਗਾ।
ਇਹ ਬਹੁਤ ਸਮਝਣ ਵਾਲਾ ਮਾਮਲਾ ਹੈ। ਦੇਖੋ, ਇਹ ਜਿਹੜਾ SHO Rishikant Shukla ਫੜਿਆ ਗਿਆ, ਇਹਦੇ 92 ਕਰੋੜ ਦੀ ਬੇਨਾਮੀ ਜਾਇਦਾਦ, ਕਈ ਸਾਰੀਆਂ ਦੁਕਾਨਾਂ। ਹੁਣ ਇਹ ਦੱਸਿਆ ਜਾ ਰਿਹਾ ਕਿ ਆਰੀਆ ਨਗਰ ਦੇ ਵਿੱਚ ਇਹਨੇ ਬਹੁਤ ਸਾਰੀ ਜਾਇਦਾਦ ਬਣਾਈ ਹੋਈ ਹੈ। ਇਹ ਜਾਣਕਾਰੀ ਆ ਰਹੀ ਹੈ ਕਿ ਇੰਨੀ ਵੱਡੀ ਜਾਇਦਾਦ ਬਣਾ ਕੇ ਅਜੇ ਹੋਰ ਇਹ ਤਿੱਖਾ ਕੁਹਾੜਾ ਕਰਕੇ ਲੱਗਾ ਹੋਇਆ ਸੀ ਤੇ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਹੁਣ ਸਵਾਲ ਇੱਥੇ ਆ, ਜਿਹੜਾ ਤਾਂ ਆਪਣੇ ਆਪ ਜੀ ਦੇ ਖਿਲਾਫ ਸਬੂਤ ਮਿਲ ਗਏ, ਕਿਸੇ ਨੇ ਸ਼ਿਕਾਇਤ ਕਰਤੀ, DIG Bhullar ਫੜੇ ਜਾਣ ਵਾਂਗ, ਉਹ ਤਾਂ ਫੜਿਆ ਗਿਆ, ਪਰ ਕੀ ਸਾਡੇ ਜੋ ਵਿਜੀਲੈਂਸਾਂ ਨੇ ਜਾਂ CBI ਹੈ, ਕੀ ਇਹ ਸਾਰੇ ਅਫਸਰਾਂ ਦੀ ਜਿਹੜੀ ਜਾਇਦਾਦ ਆ ਉਹਦੀ ਜਾਂਚ ਨਹੀਂ ਕਰ ਸਕਦੀ? ਜੇ ਇਹ ਭਲਾ ਸਾਰੇ ਅਫਸਰਾਂ ਤੇ ਸਾਰੇ ਮੰਤਰੀਆਂ ਤੇ ਸਾਰੇ MLA ਤੇ ਐਮਪੀਆਂ ਦੀ ਜਾਇਦਾਦ ਦੀ ਜਾਂਚ ਕਰਨ ਤਾਂ ਕਿੰਨੇ ਵੱਡੇ ਪੱਧਰ ਤੇ ਕੀ ਕੀ ਖੁਲਾਸੇ ਹੋਣਗੇ, ਇਹ ਤੁਸੀਂ ਵੀ ਸੋਚ ਸਕਦੇ ਹੋ, ਮੈਂ ਵੀ, ਤੇ ਸੋਚ ਉਹ ਵੀ ਸਕਦੇ ਨੇ, ਪਰ ਕਿਉਂ ਨਹੀਂ ਹੋ ਰਹੀ? ਤੁਸੀਂ ਸਾਰੇ ਜਿੰਨੇ ਸਿਵਲ ਅਫਸਰ ਨੇ, ਪਟਵਾਰੀਆਂ ਤੋਂ ਸ਼ੁਰੂ ਕਰਕੇ ਕਾਨੂੰਗੋ ਤਹਿਸੀਲਦਾਰ ਤੱਕ ਤੇ SDM ਤੇ DC ਤੱਕ ਤੇ ਉੱਪਰ ਸੈਕਟਰੀਆਂ ਤੱਕ ਤੇ ਉੱਪਰ DGP ਤੋਂ ਲੈ ਕੇ ਥੱਲੇ ਜਿਹੜੇ ਥਾਣੇ ਦੇ ਮੁਨਸ਼ੀ ਤੱਕ, ਤੁਸੀਂ ਜਾਇਦਾਦਾਂ ਦੀ ਜਾਂਚ ਕਰਾ ਕੇ ਵੇਖੋ, ਹੈਰਾਨੀਜਨਕ ਸੱਚ ਸਾਹਮਣੇ ਆਏਗਾ ਔਰ ਇੰਨਾ ਕੁਝ ਸਾਹਮਣੇ ਆਏਗਾ, ਸਾਰਿਆਂ ਦੀਆਂ ਅੱਖਾਂ ਟੱਡੀਆਂ ਰਹਿ ਜਾਣਗੀਆਂ। ਪਰ ਇੱਥੇ ਫੜਿਆ ਉਹ ਜਾਂਦਾ ਜਿਹਦੀ ਸ਼ਿਕਾਇਤ ਹੁੰਦੀ ਹੈ ਤੇ ਲੱਗੇ ਚਾਰੇ ਜਦੋਂ ਕੋਈ ਚਾਰਾ ਨਹੀਂ ਰਹਿੰਦਾ, ਨਹੀਂ ਤਾਂ ਉਹ ਬੀਬਾ ਪੁੱਤ ਹੁੰਦਾ। ਪਰ ਹੈਰਾਨਗੀ ਦੀ ਗੱਲ, ਬੇਕਸੂਰ ਲੋਕਾਂ ਨੂੰ ਸਿਰਫ ਪੈਸੇ ਲੈਣ ਲਈ ਕੁੱਟਣਾ, ਜ਼ੁਲਮ ਕਰਨਾ, ਯਾਰ ਇਹ ਕਿਸ ਪੱਧਰ ਦੀ ਹੈਵਾਨੀਅਤ ਹੈ? ਕੀ ਇਨਸਾਨ ਕਿਹਾ ਜਾ ਸਕਦਾ ਇਹੋ ਜਿਹੇ ਲੋਕਾਂ ਨੂੰ? ਕੀ ਮਨੁੱਖ ਕਿਹਾ ਜਾ ਸਕਦਾ ਹੈ? ਯਾਰ ਮੈਨੂੰ ਤਾਂ ਇਹ ਲੱਗਦਾ ਕਿਸੇ ਵਿਰੋਧੀ ਨਾਲ ਵੀ ਇਦਾਂ ਲੜਿਆ ਝਗੜਿਆ ਨਹੀਂ ਜਾ ਸਕਦਾ ਜਿੱਦਾਂ ਇਹ ਕਰ ਰਹੇ ਨੇ। ਔਰ ਜੇ ਕੋਈ ਪੈਸੇ ਲੈਣ ਦੀ ਖਾਤਰ, ਜਿਵੇਂ ਪਹਿਲਾਂ ਮਾਮਲੇ ਸਾਹਮਣੇ ਆਉਂਦੇ ਰਹੇ, ਪੁਲਿਸ ਵਾਲੇ, ਕਾਫੀ ਸਾਰੇ ਪੁਲਿਸ ਅਫਸਰਾਂ ਨੂੰ ਅਦਾਲਤਾਂ ਨੇ ਸਜ਼ਾਵਾਂ ਦਿੱਤੀਆਂ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਪੰਜਾਬ ਦੇ ਸੈਂਕੜੇ ਮੁੰਡਿਆਂ ਦੇ ਬਣਾਏ ਨੇ। ਕਿਸੇ ਮਾਂ ਦਾ ਬੇਕਸੂਰ ਪੁੱਤ ਮਾਰਨਾ, ਇਹ ਕਿਸ ਪੱਧਰ ਦੀ ਇਹ ਮਾਨਸਿਕਤਾ ਹੈ? ਮਨੁੱਖ ਕਿਹੜੇ ਹਿਸਾਬ ਨਾਲ ਪੈਸੇ ਪਿੱਛੇ ਇੰਜ ਕਰ ਸਕਦਾ? ਜਦੋਂ ਕਿ ਮਨੁੱਖ ਨੂੰ ਪਤਾ ਹੈ ਵੀ 60-70 ਸਾਲ ਇਸ ਧਰਤੀ ਤੇ ਹੈਗੇ ਆ, ਤੇ ਜਿਹੜਾ 40-50 ਸਾਲਾਂ ਦਾ ਹੋ ਚੁੱਕਾ ਅਫਸਰ, ਉਹਨੂੰ ਇਹ ਪੱਕਾ ਪਤਾ ਵੀ 20-25 ਸਾਲ ਹੈਗੇ, ਉਦੋਂ ਪਹਿਲਾਂ ਵੀ ਨਿਬੇੜਾ ਹੋ ਜਾਣਾ, ਪਤਾ ਨਹੀਂ ਕਦੋਂ, ਪਰ ਜੇ ਜ਼ਿਆਦਾ ਤੋਂ ਜ਼ਿਆਦਾ ਕੋਈ ਮੰਨੇ ਤਾਂ 25-30 ਸਾਲ, ਕਿਉਂਕਿ 65-70 ਸਾਲ ਤੋਂ ਥੱਲੇ ਥੱਲੇ ਬੰਦੇ ਦੀ ਉਮਰ ਰਹਿ ਗਈ ਹੈ ਭਾਰਤ 'ਚ। ਤਾਂ ਫਿਰ ਵੀ ਕੋਈ ਯਾਰ ਡੂੰਘੀ ਸੋਚ ਹੀ ਨਹੀਂ। ਐ ਸੋਚਣਾ ਜਿਵੇਂ ਮੈਂ ਇੱਥੇ ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲ ਜਿਉਣਾ, ਉਸ ਹਿਸਾਬ ਨਾਲ ਲੋਕਾਂ ਨੂੰ ਲੁੱਟਣਾ, ਡਰਾਉਣਾ, ਪੈਸਾ ਇਕੱਠਾ ਕਰਨਾ, ਇਹ ਬਹੁਤ ਵੱਡੀਆਂ ਗੱਲਾਂ ਨੇ। ਸਾਰੀਆਂ ਸਰਕਾਰਾਂ ਹੁਣ ਤੱਕ ਇਹ ਕਹਿੰਦੀਆਂ ਰਹੀਆਂ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦੇਣਾ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਹੈ, ਪਰ ਕਿਸੇ ਵੀ ਸਰਕਾਰ ਵੇਲੇ ਭ੍ਰਿਸ਼ਟਾਚਾਰ ਤੇ ਬੇਈਮਾਨੀ ਖਤਮ ਨਹੀਂ ਹੋਈ। ਹੁਣ ਦੂਜੀ ਵੱਡੀ ਖਬਰ ਜਿਹੜੀ ਆ, ਗੁਰੂ ਹਰਸਹਾਏ ਹਲਕੇ ਤੋਂ ਅਕਾਲੀ ਦਲ ਦੇ ਜਿਹੜੇ ਇੱਕ ਸੀਨੀਅਰ ਅਕਾਲੀ ਆਗੂ ਹੈ, ਜਿਨ੍ਹਾਂ ਦੇ ਪਿਤਾ ਜੋਰਾ ਸਿੰਘ ਮਾਨ ਪਹਿਲਾਂ ਐਮਪੀ ਰਹੇ ਆ ਤੇ ਉਹ ਅਕਾਲੀ ਦਲ ਵੱਲੋਂ ਐਮਐਲਏ ਦੀ ਚੋਣ ਦੋ ਤਿੰਨ ਵਾਰ ਲੜ ਚੁੱਕੇ ਆ, ਵਰਦੇਵ ਸਿੰਘ ਨੋਨੀ ਮਾਨ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਿਉਂ ਕੀਤਾ ਗਿਆ? ਪਹਿਲਾਂ ਉਹਦਾ ਇੱਕ ਭਰਾ ਜਿਹੜਾ, ਉਹਨਾਂ ਨੂੰ ਵੀ ਗ੍ਰਿਫਤਾਰ ਉਸ ਮਾਮਲੇ 'ਚ ਕੀਤਾ ਗਿਆ ਸੀ। ਮਾਮਲਾ ਇਹ ਹੈ ਕਿ ਪਿਛਲੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਉੱਪਰ ਗੋਲੀਆਂ ਚਲਾਉਣ ਦਾ ਪਰਚਾ ਦਰਜ ਹੈ ਤੇ ਪੁਲਿਸ ਉਹਨਾਂ ਨੂੰ ਕਾਫੀ ਦੇਰ ਤੋਂ ਗ੍ਰਿਫਤਾਰ ਕਰਨਾ ਚਾਹੁੰਦੀ ਸੀ ਤੇ ਹੁਣ ਅੱਜ ਪੁਲਿਸ ਨੇ ਜਲਾਲਾਬਾਦ ਤੋਂ ਗ੍ਰਿਫਤਾਰ ਕਰ ਲਿਆ ਨੋਨੀ ਮਾਨ ਨੂੰ। ਇਹਦੇ ਨਾਲ ਹੀ ਅਗਲੀ ਵੱਡੀ ਖਬਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਨੇਟ ਤੇ ਸਿੰਡੀਕੇਟ ਭੰਗ ਕੀਤੀ ਗਈ ਸੀ, ਹੁਣ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਫੈਸਲਾ ਰੱਦ ਕਰ ਦਿੱਤਾ ਕੇਂਦਰ ਨੇ। ਅੱਜ ਦੀ ਇਹ ਬਹੁਤ ਵੱਡੀ ਖਬਰ ਹੈ ਔਰ ਇਹ ਖਬਰ ਉਦੋਂ ਆਈ ਜਦੋਂ 10 ਨਵੰਬਰ ਨੂੰ ਵਿਦਿਆਰਥੀ ਤੇ ਮੁਲਾਜ਼ਮ, ਨੌਜਵਾਨ ਤੇ ਕਿਸਾਨਾਂ ਦੀਆਂ ਜਥੇਬੰਦੀਆਂ ਤੱਕ ਨੇ ਇੱਕ ਵੱਡਾ ਮੋਰਚਾ ਬਣਾ ਕੇ ਤੇ ਸੰਘਰਸ਼ ਦਾ ਐਲਾਨ ਕਰ ਦਿੱਤਾ ਸੀ। ਤਾਂ ਹੁਣ ਕੇਂਦਰ ਸਰਕਾਰ ਨੇ ਇਹ ਜਿਹੜਾ ਸਿੰਡੀਕੇਟ ਤੇ ਸੈਨੇਟ ਨੂੰ ਭੰਗ ਕਰਨ ਦਾ ਫੈਸਲਾ ਸੀ, ਉਹ ਰੱਦ ਕਰ ਦਿੱਤਾ, ਉਹ ਵਾਪਸ ਲੈ ਲਿਆ। ਹੁਣ ਇਹਦੇ ਵਿੱਚ ਤੁਸੀਂ ਕੀ ਕਹੋਗੇ? ਕਿਉਂ ਕਰ ਰਿਹਾ ਕੇਂਦਰ ਇੰਜ? ਪਹਿਲਾਂ ਜਿਹੜੇ ਤਿੰਨ ਖੇਤੀ ਕਾਨੂੰਨ ਬਣਾਏ ਸੀ, ਉਹ ਵੀ ਗੁਰਪੁਰਬ ਵਾਲੇ ਦਿਨ ਹੀ ਵਾਪਸ ਲਏ ਸੀ ਕੇਂਦਰ ਨੇ, ਤੇ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ ਤੇ ਅੱਜ ਵੀ ਕੇਂਦਰ ਨੇ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਜਿਹੜਾ ਆਪਦਾ ਹੀ ਫੈਸਲਾ, ਉਹ ਮੋਦੀ ਸਰਕਾਰ ਨੇ ਵਾਪਸ ਲੈ ਲਿਆ। ਹੁਣ ਸਮਝਣ ਵਾਲੀ ਗੱਲ ਇਹ ਆ, ਕੇਂਦਰ ਸਰਕਾਰ ਯੂਨੀਵਰਸਿਟੀਆਂ ਦੇ ਵਿੱਚੋਂ ਜਿਹੜੀ ਸੂਬਾ ਸਰਕਾਰਾਂ, ਉਹਨਾਂ ਦਾ ਦਖਲ ਕਿਉਂ ਖਤਮ ਕਰਨਾ ਚਾਹੁੰਦੀ ਹੈ? ਖਾਸ ਕਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਪੰਜਾਬ ਦਾ ਦਖਲ ਹੈ, ਉਹ ਕਿਉਂ ਬੰਦ ਕਰਕੇ ਸਿੱਧਾ ਕੇਂਦਰ ਸਰਕਾਰ ਸਾਰਾ ਕੰਟਰੋਲ ਆਪਣੇ ਹੱਥ 'ਚ ਕਿਉਂ ਲੈਣਾ ਚਾਹੁੰਦੀ ਹੈ? ਇਹਦਾ ਜਵਾਬ ਆ, ਪਿਛਲੇ ਦਿਨੀਂ ਜੋ ਉੱਥੇ ਵਿਦਿਆਰਥੀਆਂ ਨੇ ਪ੍ਰਦਰਸ਼ਨ ਕੀਤੇ ਨੇ, ਉਹਦੇ 'ਚ ਉਹਨਾਂ ਨੇ ਇੱਕ ਬਹੁਤ ਵੱਡਾ ਮੁੱਦਾ ਉਭਾਰਿਆ। ਉਹਨਾਂ ਨੇ ਇੱਕ ਖਾਕੀ ਨਿੱਕਰ ਤਾਰ ਤੇ ਸੁੱਕਣੇ ਪਾਤੀ ਤੇ ਉਹ ਕਹਿੰਦੇ ਵੀ ਖਾਕੀ ਨਿੱਕਰ ਇੱਥੇ ਨਹੀਂ ਅਸੀਂ ਪੈਣ ਦੇਣੀ ਯੂਨੀਵਰਸਿਟੀ 'ਚ। ਖਾਕੀ ਨਿੱਕਰ ਉਹ ਇੱਕ ਸੰਸਥਾ ਆਰਐਸਐਸ ਹੈ, ਉਹਦੇ ਨਾਲ ਜੋੜ ਕੇ ਕਥਿਤ ਤੌਰ ਤੇ ਉਹ ਖਾਕੀ ਨਿੱਕਰ ਵਾਲਾ ਮੁੱਦਾ ਜਿਹੜਾ ਯੂਨੀਵਰਸਿਟੀ ਦੇ ਵਿੱਚ ਬਣਾਇਆ ਗਿਆ। ਪਰ ਕੇਂਦਰ ਸਰਕਾਰ ਇੰਜ ਕਿਉਂ ਕਰਦੀ ਹੈ? ਸਿੱਧੀ ਸਾਫ਼ ਗੱਲ ਹੈ, ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਸਰਕਾਰ ਆਪਣੀ ਸੋਚ, ਆਪਣੀ ਵਿਚਾਰਧਾਰਾ, ਆਪਣੀਆਂ ਨੀਤੀਆਂ ਤੇ ਸਭ ਕੁਝ ਆਪਣਾ ਲਾਗੂ ਕਰਨਾ ਚਾਹੁੰਦੀ ਹੈ ਤੇ ਦੂਜੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਥੱਲੇ ਲੈ ਕੇ ਜਾਣਾ ਚਾਹੁੰਦੀ ਹੈ। ਇਸੇ ਕਰਕੇ ਕੇਂਦਰ ਸਰਕਾਰ ਜਿਹੜੀ ਆ ਉਹ ਇਹ ਕੁਝ ਕਰ ਰਹੀ ਆ, ਕਿਉਂਕਿ ਨੌਜਵਾਨਾਂ ਦੇ ਵਿੱਚ ਜੇਕਰ ਉਹ ਆਪਣੇ ਹਿਸਾਬ ਨਾਲ ਸਭ ਕੁਝ ਕਰਨਗੇ ਤਾਂ ਉਹਨਾਂ ਨੂੰ ਲੱਗਦਾ ਕਿ ਫਿਰ ਵੱਧ ਫਾਇਦਾ ਹੋ ਸਕਦਾ। ਇਸੇ ਕਰਕੇ ਯੂਨੀਵਰਸਿਟੀਆਂ ਦਾ ਕੰਟਰੋਲ ਸ਼ਾਇਦ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋ ਰਹੀ ਹੈ। ਸੋ ਅੱਜ ਵਿਦਿਆਰਥੀਆਂ ਤੇ ਲੋਕਾਂ ਦੇ ਰੋਹ ਅੱਗੇ ਝੁਕਦਿਆਂ ਹੋਇਆਂ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਫੈਸਲਾ ਰੱਦ ਕਰ ਦਿੱਤਾ। ਬੀਤੇ ਕੱਲ ਜਿਹੜਾ ਇੱਕ ਯੂਨੀਵਰਸਿਟੀ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਇੱਥੇ ਤੁਸੀਂ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਇੱਕ ਐਫੀਡੇਵਿਟ ਉਹ ਲੈ ਰਹੇ ਸੀ ਵਿਦਿਆਰਥੀਆਂ ਤੋਂ ਵੀ ਅਸੀਂ ਕੋਈ ਧਰਨਾ ਪ੍ਰਦਰਸ਼ਨ ਇਜਾਜ਼ਤ ਤੋਂ ਬਿਨਾਂ ਨਹੀਂ ਕਰਾਂਗੇ, ਉਹ ਵੀ ਯੂਨੀਵਰਸਿਟੀ ਨੇ ਆਪੇ ਰੱਦ ਕਰ ਦਿੱਤਾ, ਆਪੇ ਰੱਦ ਕਰ ਦਿੱਤਾ ਹੈ। ਤੇ ਉਸ ਤੋਂ ਬਾਅਦ ਹੁਣ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਫੈਸਲਾ ਵੀ ਆ ਗਿਆ। ਸੋ ਇਹਦੇ ਨਾਲ ਹੀ ਰਾਜਾ ਵੜਿੰਗ ਦੇ ਉੱਪਰ ਅੱਜ ਪਰਚਾ ਦਰਜ ਹੋ ਗਿਆ। ਉਹਦੇ ਤੇ 353, 196 ਤੇ SC ST act ਦੇ ਤਹਿਤ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਪਰਚਾ ਦਰਜ ਹੋਇਆ। ਹੁਣ ਵੇਖਣਾ ਹੈ ਕਿ ਰਾਜਾ ਵੜਿੰਗ ਦੀ ਅੱਗੇ ਗ੍ਰਿਫਤਾਰੀ ਹੋਵੇਗੀ ਜਾਂ ਨਹੀਂ ਹੋਵੇਗੀ। ਫਿਲਹਾਲ ਪਰਚਾ ਦਰਜ ਰਾਜਾ ਵੜਿੰਗ ਤੇ ਕਰ ਦਿੱਤਾ ਗਿਆ। ਰਾਜਾ ਵੜਿੰਗ ਤੇ ਪਰਚਾ ਦਰਜ ਕਿਉਂ ਹੋਇਆ? ਦੇਖੋ, ਬਹੁਤ ਸਾਰੇ ਸਿਆਸੀ ਨੇਤਾ ਨੇ ਜਿਹੜੇ ਵੋਟਾਂ ਦੇ ਟਾਈਮ ਤੇ ਅੱਗੇ ਪਿੱਛੇ ਜਾਤ ਤੇ ਧਰਮ ਨੂੰ ਬਹੁਤ ਯੂਜ਼ ਕਰਦੇ ਨੇ। ਰਾਜਾ ਵੜਿੰਗ ਨੇ ਵੀ ਇੰਜ ਕੋਸ਼ਿਸ਼ ਕੀਤੀ। ਆਪਦੇ ਵੱਲੋਂ ਤਾਂ ਉਹਨੇ ਇਹ ਕੋਸ਼ਿਸ਼ ਕੀਤੀ ਵੀ ਮੈਂ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਜਾਂ ਗਰੀਬ ਲੋਕ ਨੇ, ਇਹਨਾਂ ਨੂੰ ਮੈਂ ਵਡਿਆਵਾਂ ਤੇ ਮੈਂ ਦੱਸਾਂ ਵੀ ਕਾਂਗਰਸ ਨੇ ਆਹ ਕੀਤਾ, ਉਹ ਕੀਤਾ, ਪਰ ਸ਼ਬਦ ਇੰਨੇ ਗਲਤ ਵਰਤੇ ਕਿ ਚਾਰ ਚੁਫੇਰੇ ਰੋਸ ਫੈਲ ਗਿਆ ਤੇ ਰਾਜਾ ਵੜਿੰਗ ਦੀ ਗ੍ਰਿਫਤਾਰੀ ਦੀ ਤੇ ਪਰਚੇ ਦੀ ਮੰਗ ਉੱਠ ਖੜੀ ਹੋਈ। ਦੇਸ਼ ਦੇ ਸਾਬਕਾ ਕਾਂਗਰਸੀ ਗ੍ਰਹਿ ਮੰਤਰੀ ਬੂਟਾ ਸਿੰਘ, ਉਹਨਾਂ ਨੂੰ ਰਾਜਾ ਵੜਿੰਗ ਨੇ ਕਾਲਾ ਜਿਹਾ ਮਜ਼੍ਹਬੀ ਸਿੱਖ ਕਹਿ ਦਿੱਤਾ। ਬਸ ਇੱਥੋਂ ਵੱਡਾ ਮੁੱਦਾ ਭੜਕ ਉੱਠਿਆ। ਉੱਠਣਾ ਵੀ ਚਾਹੀਦਾ ਸੀ ਕਿਉਂਕਿ ਇਹ ਸੋਚ ਠੀਕ ਨਹੀਂ। ਤਾਂ ਫਿਰ ਹੁਣ ਰਾਜਾ ਵੜਿੰਗ ਦੇ ਖਿਲਾਫ ਬੂਟਾ ਸਿੰਘ ਦਾ ਜਿਹੜਾ ਪੁੱਤਰ ਹੈ ਸਰਬਜੋਤ ਸਿੰਘ, ਉਹਨਾਂ ਨੇ ਕਪੂਰਥਲਾ ਥਾਣੇ ਦੇ ਵਿੱਚ ਪਰਚਾ ਦਰਜ ਕਰਵਾਇਆ। ਇੱਥੇ ਮੈਂ ਦੱਸ ਦਿਆਂ ਕਿ ਰਾਜਾ ਵੜਿੰਗ ਨੇ ਇੱਕ ਗੱਲ ਬੇਹੱਦ ਝੂਠੀ ਬੋਲੀ। ਉਹਨੇ ਕਿਹਾ ਵੀ ਜਿਹੜਾ ਬੂਟਾ ਸਿੰਘ ਸੀ, ਕਾਲਾ ਜਿਹਾ ਮਜ਼੍ਹਬੀ ਸਿੱਖ, ਪੱਠੇ ਵੱਢਣ ਵਾਲਾ ਬੰਦਾ ਸੀ, ਪਰ ਬਿਲਕੁਲ ਗਲਤ। ਬੂਟਾ ਸਿੰਘ ਪੜ੍ਹਿਆ ਲਿਖਿਆ ਸੀ, ਉਸਨੇ ਐਮਏ ਕੀਤੀ ਹੋਈ ਸੀ, ਉਹਨੇ ਜਰਨਲਿਜ਼ਮ ਕੀਤੀ ਹੋਈ ਸੀ, ਉਹ ਪੱਤਰਕਾਰ ਸੀ। ਪੱਤਰਕਾਰੀ ਚੋਂ ਹੀ ਉਹ ਰਾਜਨੀਤੀ ਚ ਆਇਆ। ਪਰ ਰਾਜਾ ਵੜਿੰਗ ਦਾ ਇਸ ਤਰ੍ਹਾਂ ਉਸ ਨੂੰ ਪੇਸ਼ ਕਰਨਾ ਇਹ ਕਿਸੇ ਨੂੰ ਵੀ ਠੀਕ ਨਹੀਂ ਲੱਗਿਆ। ਹੁਣ ਰਾਜਾ ਵੜਿੰਗ ਦੇ ਉੱਪਰ ਪਰਚਾ ਦਰਜ ਹੋ ਗਿਆ, ਪਰ ਅੱਗੇ ਕਾਰਵਾਈ ਕੀ ਹੋਵੇਗੀ ਉਹ ਆਉਣ ਵਾਲਾ ਵਕਤ ਦੱਸੇਗਾ। ਇਸ ਕੇਸ ਦੇ ਵਿੱਚ ਰਾਜਾ ਵੜਿੰਗ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਕੇਸ ਵੱਡਾ, ਗ੍ਰਿਫਤਾਰੀ ਹੋਣੀ ਵੀ ਚਾਹੀਦੀ ਹੈ। ਆਮ ਲੋਕਾਂ ਨੂੰ ਤਾਂ ਇਸ ਕੇਸ 'ਚ ਗ੍ਰਿਫਤਾਰ ਕੀਤਾ ਹੀ ਜਾਂਦਾ। ਹੁਣ ਤਕੜੇ ਦਾ ਕਹਿੰਦੇ ਸੱਤੀ ਵੀਹ 100 ਆ, ਪੈਸੇ ਨਾਲ ਅਗਲੇ ਬਚ ਵੀ ਜਾਂਦੇ ਆ। ਤਾਕਤ ਹੈ, ਰਾਜਨੀਤਿਕ ਤਾਕਤ ਹੈ, ਧਨ ਹੈ, ਸਭ ਕੁਝ ਹੈ, ਵੱਡਾ ਅਹੁਦਾ, ਤਾਂ ਪੁਲਿਸ ਵੀ ਛੇਤੀ ਫਿਰ ਹੱਥ ਨਹੀਂ ਪਾਉਂਦੀ। ਪਰ ਜੇਕਰ ਕਾਨੂੰਨ ਨਿਰਪੱਖਤਾ ਨਾਲ ਕੰਮ ਕਰੇ ਤਾਂ ਫਿਰ ਚਾਹੀਦਾ ਇਹ ਆ ਕਿ ਜਿਵੇਂ ਆਮ ਲੋਕਾਂ ਨੂੰ ਉਸੇ ਤਰ੍ਹਾਂ ਰਾਜੇ ਵੜਿੰਗ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਪਰ ਇਹ ਹੁਣ ਕੱਲ੍ਹ ਤੱਕ ਪਤਾ ਲੱਗੂ ਕਿ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ। ਇਸ ਤੋਂ ਅੱਗੇ ਅਗਲੀ ਖਬਰ ਹੈ, ਲੁਧਿਆਣਾ ਦੇ ਵਿੱਚ ਪਿਛਲੇ ਦਿਨੀਂ ਜਗਰਾਉਂ ਦੇ ਵਿੱਚ ਇੱਕ ਤੇਜਪਾਲ ਨਾਂ ਦੇ ਨੌਜਵਾਨ ਖਿਡਾਰੀ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਅੱਜ ਉਸ ਦਾ ਅੰਤਮ ਸੰਸਕਾਰ ਕੀਤਾ ਗਿਆ ਤੇ ਉਸ ਖਿਡਾਰੀ ਦੀ ਮਾਂ ਨੇ ਖੁਦ ਆਪਣੇ ਪੁੱਤ ਨੂੰ ਮੋਢਾ ਦੇ ਕੇ ਅੰਤਮ ਸੰਸਕਾਰ ਕਰਾਇਆ। ਸਵਾਲ ਇਹ ਆ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਹੀ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਗੋਲੀਆਂ ਮਾਰ ਕੇ ਹਮਲੇ ਕਰਨ ਦੀਆਂ ਕਈ ਘਟਨਾਵਾਂ ਆ ਚੁੱਕੀਆਂ ਨੇ, ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਸ਼ਾਂਤੀ ਦੀਆਂ ਗੱਲਾਂ ਤਾਂ ਕਰ ਰਹੀ ਹੈ, ਪਰ ਘਟਨਾਵਾਂ ਉਸੇ ਤਰ੍ਹਾਂ ਚੱਲ ਰਹੀਆਂ ਨੇ, ਇਹਨਾਂ ਦੇ ਉੱਪਰ ਰੋਕ ਲੱਗ ਨਹੀਂ ਰਹੀ। ਤੁਸੀਂ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।